ਜਿਹਨੇ ਬਾਰਡਰ ਕਲੋਜ਼ ਕੀਤਾ ਹੈ ਨਾ ਮਰਦਾ। ਜਿੱਦਾਂ ਹੀ ਸੀ ਬਾਰਡਰ ਕਲੋਜ਼ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਦਿਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਆ। ਜਿੱਦਾਂ ਰੋਡ ਤੇ ਜੜੇ ਉਦਾਂ ਹੀ ਪੁਲਿਸ ਆ ਗਈ। ਉਹਨਾਂ ਨੇ ਸਾਨੂੰ ਫੜ ਲਿਆ। ਅੱਜ ਸਵੇਰ ਸਾਨੂੰ ਕੈਂਪ ਤੇ ਲੈ ਗਿਆ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ। ਪਰਸੋਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗਿਆ ਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ ਉਦੋਂ ਨਾਲੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਬਾਸ ਭੇਜਣ ਲੱਗਿਆ। ਦਾ ਤਕਰੀਬਨ 45-40 ਲੱਖ ਰੁਪਏ ਲੱਗੇ। ਕਿੱਥੋਂ ਲਿਆਇਆ ਪੈਸਾ? ਜ਼ਮੀਨ ਵੇਚੇ 2 ਕਿਲੇ ਕੋਈ ਇਸਤਗਾਦ ਫੜਤੀ ਵਾਚ ਗਿਆ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹੱਤਕੜੀਆਂ ਵੀ ਲਗਾਈਆਂ ਹਾਂ ਜੀ ਉਹਨਾਂ ਸਾਡੇ ਪੈਰਾਂ ਤੇ ਹੱਤਕੜੀਆਂ ਲਾਈਆਂ ਹੱਥਾਂ ਤੇ ਇਦਾਂ ਸੰਗਲ ਪਾਏ ਹੋਏ ਸੀਗੇ ਬੀਤੇ ਦਿਨੀ ਅਮਰੀਕਾ ਤੋਂ ਡਿਪੋਰਟ ਕਰਕੇ ਵਾਪਸ ਭੇਜੇ ਨੌਜਵਾਨਾਂ ਵਿੱਚੋਂ ਇੱਕ ਨਾਂ ਫਿਰੋਜ਼ਪੁਰ ਦੇ ਪਿੰਡ ਚਾਂਦੀਵਾਲਾ ਦੇ ਰਹਿਣ ਵਾਲੇ ਸਰਵਦਾ ਵੀ ਹੈ ਸਰਵ ਨੇ ਦੱਸਿਆ ਕਿ ਕਿਵੇਂ ਉਹ 2 ਕਿਲੇ ਜ਼ਮੀਨ ਵੇਚ ਕੇ ਲਗਭਗ 45 ਲੱਖ ਰੁਪਏ ਲਾ ਕੇ ਅਮਰੀਕਾ ਗਿਆ ਸੀ ਪਰ ਉਥੋਂ ਹਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਵਾਪਸ ਭੇਜ ਦਿੱਤਾ ਗਿਆ ਸੌਰਵ ਨੇ ਡੰਕੀ ਲਾ ਕੇ ਅਮਰੀਕਾ ਜਾਣ ਤੋਂ ਲੈ ਕੇ ਰਿਪੋਰਟ ਕਰਕੇ ਵਾਪਸ ਭੇਜਣ ਤੱਕ ਦੀ ਸਾਰੀ ਹੱਟ ਬੀਤੀ ਕੈਮਰੇ ਸਾਹਮਣੇ ਦੱਸੀ ਹੈ ਆਓ ਤੁਹਾਨੂੰ ਵੀ ਸੁਣਾ ਦਿੰਦੇ ਆ ਸੌਰਵ ਜੀ ਮੈਂ ਬਿੰਡ ਚੰਦੀ ਵਾਲ ਤੇ ਰਹਿਣ ਵਾਲਾ ਤਾਂ ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਇੰਟਰ ਬਾਰਡਰ ਕ로ਸ ਕੀਤਾ ਹੈ ਅਮਰੀਕਾ ਦਾ ਕਿਵੇਂ ਤੁਸੀਂ ਉੱਥੇ ਫੜੇਗੇ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਜਿੱਦਾਂ ਹੀ ਅਸੀਂ ਬਾਰਡਰ ਕਲੋਜ਼ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਤਿੰਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਆ ਜਿੱਦਾਂ ਹੀ ਰੋਡ ਤੇ ਜੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਤੇ ਫੜ ਕੇ ਸਾਨੂੰ ਚੌਂਗੀ ਲੈ ਗਏ ਉੱਥੇ ਦੋ ਤਿੰਨ ਘੰਟੇ ਰੋਕਿਆ ਉਸ ਤੋਂ ਬਾਅਦ ਸਾਨੂੰ ਕੈਂਪ ਚ ਲੈ ਗਏ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਉਸ ਤੋਂ ਬਾਅਦ ਸਾਨੂੰ ਕੈਂਪਸ ਛੋੜਤਾ 15 18 ਦਿਨ ਸਾਨੂੰ ਉੱਥੇ ਵਿੱਚ ਰੱਖਿਆ ਕੋਈ ਸਾਡੇ ਬਿਆਨ ਨਹੀਂ ਹੋਈ ਕੋਈ ਕੁਝ ਨਹੀਂ ਹੋਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਅੱਛੀ ਆਏ ਪਰ ਸੋ ਉਹਨਾਂ ਨੇ ਕਿਹਾ ਵੀ ਤੋਂ ਦੂਜੇ ਕੈਂਪ ਸ਼ਿਫਟ ਕਰਨ ਲੱਗਿਆਂ ਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ ਉਦੋਂ ਨਾਲੇ ਸਾਨੂੰ ਕਿਹਾ ਵੀ ਤੋਂ ਇੰਡੀਆ ਵਾਪਸ ਭੇਜਣ ਲੱਗਿਆਂ ਤਾਂ ਤੁਸੀਂ ਇੱਥੋਂ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮਗਲ ਭੇਜੇ ਕਿਉਂ ਜ਼ਮੀਨ ਦਾ ਦੇ ਵਿੱਚ ਕਿੰਨੇ ਸਭਾ ਤਕਰੀਬਨ 45-40 ਲੱਖ ਰੁਪਏ ਲੱਗੇ ਕਿੱਥੋਂ ਲਿਆਏ ਪੈਸਾ ਜ਼ਮੀਨ ਵੇਚੀ ਹੈ 2 ਕਿਲੇ ਕੋਰੀਸਤਗਾਦ ਫੜ ਕੇ ਵਿਆਹ ਚੱਕਿਆ ਤਦ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ ਕੀ ਕਿੰਨੀ ਗੱਲ ਹੋਈ ਗਵਰਨਮੈਂਟ ਨੇ ਇਹੋ ਕਿਹਾ ਵੀ ਵਾਅਦਾ ਵਾਦੇ ਸਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਅਸੀਂ ਹੁਣ ਇਹੋ ਹੀ ਚਾਹੁੰਦੇ ਆ ਸਾਡੀ ਵਾਅਦਾ ਮਦਦ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚਾਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੋਲ ਹੈ ਸਾਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਤੁਸੀਂ ਇਥੇ ਦਰੂਕਾ ਦੋ ਗਏ ਸੀ ਕਿਵੇਂ ਕਿੰਨੇ ਚਿਰ ਚੋਂ ਤੁਸੀਂ ਪਹੁੰਚੇ ਮੈਂ ਤਾਂ 17 ਦਸੰਬਰ ਨੂੰ ਗਿਆ ਸੀਗਾ ਤੇ ਤਕਰੀਬਨ ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬੋਟੋ ਕਰਸ ਕਰ ਲਿਆ ਸੀ ਕਿਹੜੇ ਰੂਟ ਤੋਂ ਨਿੱ ਕਿਧਰੋਂ ਦੀ ਗਏ ਸੀ ਤੁਸੀਂ ਇੱਥੋਂ ਪਹਿਲੇ ਇੰਡੀਆ ਚੋਂ ਕਿੱਧਰ ਗਏ ਇੱਥੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਹਫਤਾ ਲੈ ਕੇ ਵਾਪਸ ਆ ਬੰਬੇ 10 ਦਿਨ ਬੰਬੇ ਰੁਕਿਆ ਬੰਬੇ ਤੋਂ ਐਸਟਰਡਮ ਐਸਟਰਡਮ ਤੋਂ ਉਪਨਾਮਾ ਗਿਆ ਸੀ ਉਪਨਾਮਾ ਤੋਂ ਤਾਪਾਜੁਲਾ ਤਾਪਾਜੁਲਾ ਤੋਂ ਮਕਸੀਕੋ ਸਿਟੀ ਮੁਕਸੀਕੋ ਸਿਟੀ ਤੋਂ ਚेन ਚਾਰ ਦਿਨ ਲੱਗੇ ਉਹਨੇ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕਰਾਸ ਕਰਾਇਆ ਬਾਰਡਰ ਕਿਹੜਾ ਉੱਪਰੋਂ ਕਰਾਸ ਕਰਾਇਆ ਜਾਂ ਕਿਤੋਂ ਨਹੀਂ ਨਹੀਂ ਬਾਰਡਰ ਨੀਚੋਂ ਹੈ ਤਾਰ ਸੀਗੀ ਤਾਰ ਦੇ ਨੀਚੋਂ ਢਵਾਤਾ ਸੀ ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਤੇ ਕਿੰਨੇ ਮਹੀਨੇ ਲਗਾ ਕੇ ਆਏ ਹੋ ਟੋਟਲ ਮੈਨੂੰ ਘਰ ਨਿਕਲਦਿਆਂ ਤੋਂ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ ਤੁਸੀਂ ਉੱਥੇ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਹੈ ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇਥੇ ਰਿਲੀਜ਼ ਕਰ ਦਾਂਗੇ ਨੈਕਸਟ ਕੈਂਪੇਸਟ ਛੱਡ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹੱਥ ਕੜੀਆਂ ਵੀ ਲੱਗਾਈ ਹਾਂ ਜੀ ਜੀ ਉਹਨਾਂ ਸਾਡੇ ਪੈਰਾਂ ਤੇ ਹੱਥ ਕੜੀਆਂ ਲਾਈਆਂ ਹੱਥਾਂ ਤੇ ਐਦਾਂ ਸੰਗਲ ਪਾਏ ਹੋਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਅਸੀਂ ਬਾਰਡਰ ਕਰਾਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰਲੇ ਸੀਗੇ ਸਾਡਾ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਕਿ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੁੰਗੇ ਕਿ ਉਹਨਾਂ ਨੇ ਇਹ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਸਮਸੀਂ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੂਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਹੀ ਧੱਕਾ ਕੀਤਾ ਇੰਡੀਅਨ ਨਾਲ ਲੋਕਾਂ ਨੇ ਆਪਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਏ ਸੀ ਕਿ ਚਲ ਕੁਝ ਬਣ ਜਾਏਗਾ ਮਾਪਿਆਂ ਦੇ ਕੋਈ ਸੌਕੇ ਹੋ ਜਾਣਗੇ ਪਰ ਨਹੀਂ ਹੋਰ ਗੱਲ ਬਣੀ ਨਹੀਂ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੌਰਵ ਹੈ ਜਿਹੜਾ ਨਾਮ ਸੌਰਵ ਹੈ ਅਸੀਂ ਅਮਰੀਕਾ ਕੋਈ ਭੇਜਿਆ ਸੀ ਕਿਵੇਂ ਭੇਜਿਆ ਸੀ ਅਸੀਂ ਜਾਂਟ ਦਾ ਹੀ ਭੇਜਿਆ ਸੀ ਜਾਂਟ ਕਹਿੰਦਾ ਸੀ ਵੀ ਇੱਕ ਨੰਬਰ ਹੀ ਭੇਜਾਂਗੇ ਉਹਨਾਂ ਦੇ ਅੱਗੇ ਜਾ ਕੇ ਕੋਈ ਜਮੀਨ ਸੀ ਜਮੀਨ ਕੋਈ ਵੇਚੀ ਤੇ ਪੈਲੀ ਜਾਣੇ ਰੱਖੀ ਕੋਈ ਵਿਆਜ ਤੇ ਪੈਸੇ ਚੁੱਕ ਕੇ ਤੇ ਵਿਆਹ ਤੇ ਕੋਲ ਫਲੇ ਰਿਸ਼ਤੇਦਾਰਾਂ ਕੋਲ ਫੜੇ ਕੋਈ ਅੱਜ ਤੁਹਾਡਾ ਬੇਟਾ ਵਾਪਸ ਆਇਆ ਕਿਵੇਂ ਲੱਗ ਰਿਹਾ ਹੈ ਅੱਜ ਸਾਨੂੰ ਬਹੁਤ ਮਸਹੂਰ ਹੋ ਰਿਹਾ ਜੀ ਬੇਟਾ ਸਾਡਾ ਕਰਜ ਆ ਗਿਆ ਬਹੁਤ ਦੁੱਖ ਦੀ ਗੱਲ ਹੈ ਇਹ ਤਾਂ ਮਾਪੇ ਸਾਰੇ ਹਾਂ ਅਸੀਂ ਤਾਂ ਮਾਪਿਆਂ ਨੇ ਸਾਰੇ ਵਾਤੇ ਤੇ ਜਾਈ ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ ਚੱਲ ਕਰਦਾ ਸੰਖੋਣ ਤਾਂ ਇਹਨਾਂ ਕਰਜਾ ਤੁਹਾਡੇ ਸਿਰ ਛੜ ਗਿਆ ਹੈਗਾ ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ ਅਸੀਂ ਇਹ ਹੁਣ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ ਜਿਹੜਾ ਕਰਜ਼ਾ ਸਿਰ ਚੜ੍ਹਿਆ ਕੋਈ ਖੋਣਾ ਹੋ ਜਾਏਗਾ ਪਾਤ